ਸਿੱਕਾ ਨਾ ਸਵਾਲ ਸੀ ਕਹਿੰਦੇ ਪਾਠ ਕਰੇ ਹਮ ਨਿਤ ਗੁਰਬਾਣੀ ਅਰਥ ਪਰਮਾਰਥ ਕਸ਼ੂ ਨਾ ਜਾਣੀ ਮਾਰੇ ਕੋਈ ਅਰਥ ਨਹੀਂ ਆਉਂਦੇ ਸਾਨੂੰ ਪਰਮਾਰਥ ਤਾਂ ਨਹੀਂ ਪਤਾ ਹਾਂ ਪਾਠ ਕਰ ਲਈਦਾ ਪਰ ਅਰਥ ਨਹੀਂ ਆਉਂਦੇ ਸਾਨੂੰ ਗੁਰੂ ਹਰ Rai ਸਾਹਿਬ ਮਹਾਰਾਜਨ ਕਾ ਭਾਈ ਤੁਹਾਨੂੰ ਲਾਭ ਹੋਏਗਾ ਕੋਈ ਨਹੀਂ ਤੁਹਾਨੂੰ ਦੱਸਾਂਗੇ ਕਹਿੰਦੇ ਮਹਾਰਾਜ ਕਦੋਂ ਲਾਭ ਕਿੰਨਾ ਲਾਭ ਹੁੰਦਾ ਕਹਿੰਦੇ ਪ੍ਰੈਕਟੀਕਲ ਦੱਸਾਂ ਇੱਕ ਦਿਨ ਮਹਾਰਾਜ ਸ਼ਿਕਾਰ ਖੇਡਣ ਗਏ ਦੂਰ ਨਜ਼ਰ ਪਿਆ ਕੋਈ ਚੀਜ਼ ਚਮਕ ਰਹੀ ਹੈ ਸਿੱਖਾਂ ਨੂੰ ਮਹਾਰਾਜ ਨੇ ਕੱਲਿਆ ਉਸੇ ਸਿੱਖ ਨੂੰ ਕਹਿੰਦੇ ਭਾਈ ਉਹ ਵੇਖ ਕੇ ਆਉਗੀ ਜਦੋਂ ਗਏ ਤਾਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਇੱਕ ਘੜਾ ਕੋਈ ਟੁੱਟਿਆ ਪਿਆ ਹੈ ਉਹਦੇ ਉੱਤੇ ਸੂਰਜ ਦੀ ਕਿਰਨ ਪੈਂਦੀ ਉਹ ਚਮਕ ਰਿਹਾ ਤੋ ਛਪਰਾ ਟੁੱਟੀਆਂ ਹੋਈਆਂ ਚੁੱਕ ਕੇ ਲੈਣੀਆਂ ਕਹਿੰਦੇ ਮਹਾਰਾਜ ਕੋ ਟੁੱਟਿਆ ਹੋਇਆ ਘੜਾ ਸੂਰਜ ਦੀਆਂ ਕਿਰਨਾਂ ਪੈਣੀਆਂ ਸੀ ਦੂਰੋਂ ਚਮਕ ਰਿਹਾ ਸੀ ਜਿਵੇਂ ਮੱਖਣ ਕਿਸੇ ਨੇ ਘੜੇ 'ਚ ਪਾਇਆ ਹੋਣਾ ਹੈ ਮਹਾਰਾਜ ਉਹ ਲੱਸੀ ਮੱਖਣ ਦਾ ਥਿੰਨਾ ਲੱਗਾ ਹੋਇਆ ਪੁਰਾਣਾ ਘੜਾ ਹੈ ਇਹ ਕਟੋਰਾ ਟੁੱਟ ਗਿਆ ਹੁਣ ਉਹ ਛਿਪਰਾਂ ਭਈਆਂ ਨੇ ਮਹਾਰਾਜ ਉਹ ਸੂਰਜ ਦੀਆਂ ਕਿਰਨਾਂ ਪੈਣ ਨਾਲੋਂ ਦੂਰੋਂ ਚਮਕਦਾ ਕਿਉਂਕਿ ਥਿੰਦਾ ਲੱਗਾ ਹੋਇਆ ਸ੍ਰੀ ਗੁਰੂ ਹਰ Rai ਸਾਹਿਬ ਮਹਾਰਾਜ ਨੇ ਬਚਨ ਕਹਿ ਕੇ ਕਹਿੰਦੇ ਬਸ ਸਿੱਖੋ ਤੁਹਾਡੇ ਸਵਾਲਾਂ ਦਾ ਜਵਾਬ ਤੁਹਾਨੂੰ ਮਿਲ ਗਿਆ ਕਹਿੰਦੇ ਹੁਣ ਘੜੇ ਵਿੱਚ ਕਿਉ ਮੱਖਣ ਨਹੀਂ ਹੈ ਇਸ ਘੜੇ ਵਿੱਚ ਮੱਖਣ ਪੈਂਦਾ ਰਹੇ ਇਸ ਘੜੇ ਵਿੱਚ ਕੋਈ ਲੱਸੀ ਪਾਉਂਦਾ ਰਹੇ ਉਹ ਲੱਸੀ ਤੇ ਮੱਖਣ ਦਾ ਥਿੰਦਾ ਲੱਗ ਗਿਆ ਹੁਣ ਇਹਦੇ ਵਿੱਚ ਮੱਖਣ ਨਹੀਂ ਹੈ ਬਸ ਸੂਰਜ ਦੀਆਂ ਕਿਰਨਾਂ ਪਈਆਂ ਤਾਂ ਹੀ ਟੁੱਟਾ ਹੋਇਆ ਘੜਾ ਚਮਕ ਪਿਆ ਐਦਾਂ ਯਾਦ ਰੱਖਿਓ ਰੋਜ਼ ਸਿੱਖ ਬਾਣੀ ਪੜੀ ਜਾਵੇ ਭੈ ਰੱਖੇ ਮਨ ਵਿੱਚ ਡਰ ਰੱਖੇ ਗੁਰੂ ਦਾ ਇੱਕ ਦਿਨ ਗੁਰੂ ਦੀ ਕਿਰਪਾ ਦੀਆਂ ਕਿਰਨਾਂ ਪੈਣਗੀਆਂ ਮਨ ਹਿਰਦਾ ਚਮਕ ਜਾਏਗਾ ਜਿੱਦਣ ਗੁਰੂ ਦੀ ਕਿਰਪਾ ਦੀ ਕਰਨ ਹੋਣੀ ਹੈ ਉਦੋਂ ਘੱਟ ਬਾਣੀ ਪੜਨ ਵਾਲੇ ਦਾ ਵੀ ਭਲਾ ਹੋ ਜਾਣਾ ਬਾਣੀ ਦੇ ਅਰਥ ਨਹੀਂ ਆਉਂਦੇ ਘੱਟ ਆਉਂਦੇ ਨੇ ਕੋਈ ਗੱਲ ਨਹੀਂ ਪਰ ਬਾਣੀ ਦਾ ਭੈ ਰੱਖਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਡਰ ਰੱਖਣੇ ਜਿਹਦੇ ਮਨ ਵਿੱਚ ਬਾਣੀ ਦਾ ਭੈ ਹੈ ਬਿਨਾਂ ਯਤਨ ਤੋਂ ਤਰ ਜਾਏਗਾ ਤੇ ਜਿਹੜਾ ਭੈ ਨਹੀਂ ਕਰਦਾ ਬਾਣੀ ਦਾ ਗੁਰਦਵਾਰੇ ਦੇ ਅੰਦਰ ਬੈਠਾ ਹੀ ਬੋਲ ਜਲੂਲ ਵੀ ਬੋਲ ਰਿਹਾ ਪਿੱਠ ਵੀ ਕਰ ਲੈਂਦਾ ਗੁਰੂ ਦੇ ਸਤਕਾਰ ਨਹੀਂ ਕਰ ਰਿਹਾ ਅੰਦਰ ਭੈ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੈਨੂੰ ਵੇਖ ਰਹੇ ਨੇ ਕਹਿੰਦੇ ਭਾਈ ਉਹ ਜਿੰਨਾ ਮਰਜ਼ੀ ਪਾਠ ਪੜ੍ਹੀ ਜਾਵੇ ਉਹ ਸਾਡਾ ਸਿੱਖ ਹੀ ਨਹੀਂ ਹੈ ਫਿਰ ਸਤਵੇਂ ਪਾਤਸ਼ਾਹ ਨੇ ਬਚਨ ਕਹੇ ਜੋ ਸਿੱਖ ਗੁਰਬਾਣੀ ਭੈ ਕਰੇ ਬਿਨ ਪ੍ਰਯਾਸ ਭਵ ਸਾਗਰ ਤਰ ਜਿਨ ਬੇ ਅਦਬ ਨਾ ਪਾਣੀ ਧਾਰਾ ਜਾਣੋ ਸੋ ਸਿੱਖ ਨਹੀਂ ਹਮਾਰਾ ਕਹੇ ਭਾਈ ਜਿਨੇ ਭੈ ਤੇ ਅਦਬ ਨਹੀਂ ਮੰਨ ਚ ਧਾਰਿਆ ਉਹ ਸਾਡਾ ਸਿੱਖ ਨਹੀਂ ਹੈ ਮਹਾਂਪੁਰਸ਼ਾਂ ਦੇ ਕੋਲ